ਸੰਗਮ ਸਰਪੰਚ ਦਾ ਛੋਟਾ ਭਰਾ ਤੇ ਆ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਮ ਪਿੰਡ ਨੂੰ ਲੱਗੀ ਹੈ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਣ ਪ੍ਰਾਪਤ ਹੋਇਆ ਹੈ ਅਰ ਦੋ ਦਿਨ ਪਹਿਲੇ ਅਨਫੋਰਸਨਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ ਹੈ ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਜਣੇ ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਣਾ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫ੍ਰੈਕਸ਼ਨਲ ਅਫੇਅਰ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਅਡੇ ਬੱਚਨ ਜੋ ਡੈਡ ਬਾਡੀ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਤਾਈ ਇਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈਡ ਬਾਡੀ ਨੂੰ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀ ਪਰਿਵਾਰ ਚ ਕੌਣ ਕੌਣ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹਨ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ ਮੈਨੇਕੀ ਸਰ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਆ ਇੱਕ ਭਰਾ ਜੋ ਛੋਟਾ ਬ੍ਰਦਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੇ ਉੱਥੇ ਕਰ ਰਿਹਾ ਹੈ ਵਧੀਆ ਪਰਿਵਾਰਾ ਉਸ ਸਰਕਲ ਕੀ ਪਰੇ ਉਸ ਮਾਲਕ ਦੀ ਕੀ ਰਜਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਜੋ ਹੈ ਚ ਆਂਡਗੀ ਹੈ ਤੁਹਾਡੀ ਪ੍ਰਸ਼ਾਸਨ ਅਗੇ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਪਰ ਜੋ ਸਾਰੇ ਨਗਰ ਦੀ ਪੰਚਾਇਤ ਦੀ ਇਹ ਸੱਦ ਦੀ ਸਾਬ ਅਗੇ ਕੇ ਔਰ ਜੋ ਵੀ ਹੋ ਸਕੇ ਜ ਪਰਿਵਾਰ ਦੀ ਜਿਹੜੀ ਡੈੱਡ ਬੋਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬੋਡੀ ਇੱਥੇ ਪਹੁੰਚ ਸਕੇ। ਮੁੰਡੇ ਦਾ ਨਾਮ ਗੁਰਜੰਸੇ ਇਹ 2014 ਚ ਗਿਆ ਸੀ ਇੱਥੇ। ਸਟੱਡੀ ਵੇਸ ਤੇ ਬਾਅਦ 2020 ਚ ਵਾਪਸ ਆਇਆ ਸੀ ਪਹਿਲਾਂ ਵੀ 2018 ਚ। ਫਿਰ 2020 ਵਾਪਸ ਆਇਆ ਉਹਦੀ شادی ਕਰਤੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਿਆ। ਹੁਣ ਫਿਰ 2024 ਇਫਰਟ ਨਵੰਬਰ ਨੂੰ ਵਾਪਸ ਗਏ ਸੀ ਉੱਥੇ ਤੇ ਮੁੜ ਕੇ ਹਨਾ ਅਰਸ਼ੋ 25 ਦੇ ਦਿਨ ਬਦਲ ਆ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਲੋ ਕਿਦਾਂ ਪਾਣਾ ਵਰਤੇ ਕਿਦਾਂ ਐਕਸੀਡੈਂਟ ਹੋ ਗਿਆ ਤਾਂ ਉਹ ਡਿਊਟੀ ਦੇਗਾ ਹਾਂ ਦੇ ਇਸ ਗੰਦੇ ਤੁਹਾਨੂੰ ਦੋਸਤ ਉਹ ਦੱਸਿਆ ਉਹਨਾਂ ਨੂੰ ਕੀ ਕਰਦੇ ਹਿੱਥੇ ਉੱਥੇ ਤੇ ਹੀ ਜੇਲਪਾਲਸ ਦੀ ਡਿਊਟੀ ਕਰਦੇ ਗਏ ਕਿਹੜੀ ਪੋਸਟ ਤੇ ਹਨੀ ਕਿਹੜੀ ਪ੍ਰੋਸੈਸ ਆਫੀਸਰ ਦੇ diel ਅਫਸਰ ਦਾ ਸੰਦੇ ਆ ਹੀ ਹੋ ਤੇ diel ਅਫਸਰ ਵਰਤੀ ਹੋ ਗਿਆ ਪੜਾਈ ਦੌਰਾਨ ਹੀ ਸਿਲੈਕਟ ਹੋ ਗਏ ਹਾਂਜੀ ਜੀ ਬਾਅਦ ਪਹਿਲੇ ਸਾਲ ਸਿਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹਨਾਂ ਦਾ ਦਿੱਤੇ ਹਾਂਜੀ ਟਟ ਟਟ ਬਵਾ ਸਿਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆ ਕੱਟ ਕੇ ਫਿਰ ਇਹਨਾਂ ਜਾ ਕੇ ਨਵੰਬਰ ਚ ਜੁਆਇਨ ਕੀਤਾ ਤੇ ਅਫਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਮਨ ਦੀ ਗੱਲ ਹੋਈ ਹੈ ਉਦੋਂ ਦੇ ਕੀ ਕਹਿੰਦੇ ਹੈ ਨੇ ਕੀ ਹਨ ਲਈ ਇਹ ਦੇ ਤਾ ਕਿੰਦਾ ਫੇਰ ਵਾਪਸ ਆਂਦੀ ਕਿੰਦਾ ਕੋਸ਼ਿਸ਼ ਕਰ ਰਹੇ ਹੋ ਬਹੁ ਸਾਰੇ ਲੋਕਲ ਦਾ ਡਪਲਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜਾਲ-ਵਸਾਲ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਦੇ ਆ ਉਧਰ ਗਵਰਨਮੈਂਟ ਉਧਰ ਦੀ ਮਦਦ ਕਰ ਰਹੀ ਹੈ ਕੋਈ ਨਹੀਂ ਹੋਇਆ ਸਭ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ ਇੱਧਰ ਦੀ ਗਵਰਨਮੈਂਟ ਕੀ ਮੰਨ ਕਰਨ ਦਾ ਬਹਾਨਾ ਹੈ ਇਹ ਹੋ ਜਾਵੇ ਡਿਬੇਟ ਦੇ ਡੈਡ ਵੱਤੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ